ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ Swift Dzire ਚਿੱਟਾ ਰੰਗ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਲੈ ਕੇ ਆਏਗੇ। ਬਹੁਤ ਸੋਹਣੀ ਗੱਡੀ ਆ, ਸਾਫ਼ ਸੁਥਰੀ ਗੱਡੀ ਹੈਗੀ, ਘਰੇ ਚੱਲੀ ਵੀ ਗੱਡੀ ਆ ਤੇ ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ। ਜੋ ਕੁਝ ਵੀ ਹੁੰਦਾ ਸੀ ਕੰਮ ਵੀਰ ਦਾ ਕਰਵਾਇਆ ਵਗਾ, ਸਰਵਿਸ ਵਗੈਰਾ ਗੱਡੀ ਦੀ ਹੋਈ ਵੀ ਆ। ਗੁਰਭੇਜ ਵੀਰੇ, ਟਾਇਰਾਂ ਤੇ ਨਿਗਾਹ ਮਰਾ ਦਿਓ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਹੈਗੀ, ਵੀਲ ਕੱਪ ਗੱਡੀ ਦੇ ਵਿੱਚ ਲੱਗੇ ਪਏ ਹੈਗੇ। ਪੂਰੀ ਸੋਹਣੀ ਗੱਡੀ ਆ, ਸਾਫ਼ ਸੁਥਰੀ ਗੱਡੀ ਹੈਗੀ ਤੇ ਸੀਟ ਕਵਰ ਬਿਲਕੁਲ ਨਵੇਂ ਚੜੇ ਵੇ ਆ, ਮੈਟ ਪੂਰੇ ਸੋਹਣੇ ਆ ਗੱਡੀ ਦੇ ਵਿੱਚ। ਜੇ ਗੱਲ ਕਰੀਏ ਆਪਾਂ ਮਿਊਜ਼ਿਕ ਸਿਸਟਮ ਦੀ ਤਾਂ ਟੱਚ ਵਾਲਾ ਮਿਊਜ਼ਿਕ ਸਿਸਟਮ ਬਾਈ ਵਿੱਚ ਲਵਾ ਕੇ ਦੇਣਗੇ। ਠੀਕ ਹੈ ਵੀਰ ਜੀ, ਤੇ ਗੱਡੀ ਓਕੇ ਆ, ਚਿੱਟਾ ਰੰਗ ਆ, ਦੋ ਹਜ਼ਾਰ ਗਿਆਰਾਂ ਮਾਡਲ। ਇੱਕ ਹੋਰ ਗੱਲ ਵੀਰ ਦਰਸ਼ਕ ਵੀਰੋ, ਗੱਡੀ ਦਾ ਬੀਮਾ ਵੀ ਹੈਗਾ, ਪੋਲਿਊਸ਼ਨ ਵੀ ਹੈਗਾ ਗਾ। ਠੀਕ ਹੈ ਜੀ, ਪੀਬੀ ਨੰਬਰ ਦੀ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ, ਦੂਜੇ ਓਨਰ ਦੀ ਗੱਡੀ ਆ, ਪੂਰੀ ਸੋਹਣੀ ਗੱਡੀ ਆ, ਸਾਫ਼ ਸੁਥਰੀ। ਤੇ ਜੇ ਗੱਲ ਕਰੀਏ ਆਪਾਂ ਬਈ ਡਿਮਾਂਡ ਦੀ ਤਾਂ ਡਿਮਾਂਡ ਬਾਈ ਕਰਦਾਗਾ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਤੇ ਦੋ ਲੱਖ ਵੀਹ ਹਜ਼ਾਰ ਤੱਕ ਬਾਈ ਕਹਿੰਦੇ ਸੀਗੇ ਗੱਡੀ ਵੀ ਆਪਾਂ ਛੱਡ ਦਿਆਂਗੇ। ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ ਤੇ ਸੰਪਰਕ ਕਰ ਲਿਓ, ਨੰਬਰ ਬਾਈ ਸਕਰੀਨ ਤੇ ਛੱਡ ਦਿਆਂਗੇ। ਤੇ ਆਪਾਂ ਬਾਈ ਇੰਜਨ ਤੇ ਨਿਗਾਹ ਮਰਾਉਣੀ ਹੈਗੇ। ਗੱਡੀ ਪੂਰੀ ਵਧੀਆ ਜੀ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਕੋਈ ਕੰਮ ਖਰਚਾ ਨਹੀਂ, ਸੋਹਣੀ ਗੱਡੀ ਹੈ। ਤੇ ਆਜੋ ਦਰਸ਼ਕ ਵੀਰੋ, ਮਰਾਉਣੇ ਨਿਗਾਹ ਆਪਾਂ। ਬਹੁਤ ਵਧੀਆ ਗੱਡੀ, ਇੰਜਨ ਤੇ ਸੀਲਡ ਆ ਬਾਈ, ਬੈਟਰੀ ਰਖਾਈ ਨੂੰ ਪੰਜ ਤੋਂ ਛੇ ਮਹੀਨੇ ਹੋ ਗਏ, ਸਾਰੀ ਗੱਡੀ ਸੀਲਡ ਆ। ਸਲੋ ਕਰਕੇ ਦਿਖਾ ਦੇ ਵੀਰੇ, ਸਾਰੀ ਗੱਡੀ ਸੀਲਡ ਆ, ਲੱਗੀ ਵੱਜੀ ਦੀ ਫੁੱਲ ਗਾਰੰਟੀ ਆ, ਇੰਜਨ ਓਕੇ ਪਿਆ, ਸਾਫ ਸੁਥਰਾ। ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਬਾਈ ਕਹਿੰਦਾ ਵੀ ਆਪਾਂ ਛੱਡ ਦਿਆਂਗੇ ਤੇ ਨੰਬਰ ਸਕਰੀਨ ਤੇ ਛੱਡ ਦਿਆਂਗੇ ਬਾਈ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।